ਬਿਹਾਰ ਦੇ ਵਿੱਚ ਦੋਸਤੋ ਜਿਹੜੀਆਂ ਜਨਰਲ ਇਲੈਕਸ਼ਨ ਹੋਣ ਜਾ ਰਹੀਆਂ ਆ, ਉਸ ਤੋਂ ਪਹਿਲਾਂ ਸੁਧਾਈ ਦੀ ਮੰਗ ਕੀਤੀ ਗਈ ਸੀ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਇਹਦੀ ਜਿਹੜੀ ਰੂਲਿੰਗ ਹੋਈ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਉੱਥੇ ਦੇ ਵੋਟ ਪਾਉਣ ਵਾਲੇ ਆ, ਉਹਨਾਂ ਦੀ ਜਿਹੜੇ ਸਹੀ ਜਿਹੜੇ ਬੰਦੇ ਆ ਉਹੀ ਵੋਟ ਪਾਉਣ। ਤੇ ਸੰਧੂ ਸਾਹਿਬ, ਜਿੱਦਾਂ ਕਿ ਮੈਂ ਹੁਣੇ ਹੀ ਦੱਸਿਆ ਕਿ ਇਹ ਜਿਹੜਾ SIR ਜਿਹੜੀ ਹੋ ਰਹੀ ਆ ਰਿਵੀਜ਼ਨ ਵੋਟਰ ਸੂਚੀਆਂ ਦੇ ਵਿੱਚ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇਹਦੀ ਲੋੜ ਕੀ ਪਈ, ਕਿ ਕਾਫੀ ਚਿਰ ਤੋਂ ਇਹ ਜਿਹੜੀ ਬਹਿਸ ਆ ਚੱਲ ਰਹੀ ਆ, 2023 ਤੋਂ ਕਰੀਬ ਸੁਪਰੀਮ ਕੋਰਟ ਦੇ ਵਿੱਚ ਵੀ ਗਏ ਆ ਤੇ ਹੁਣ ਜਿਹੜਾ ਇਹ ਕਹਿ ਦਿੱਤਾ ਗਿਆ ਕਿ ਸਤੰਬਰ ਤੱਕ ਜਿਹੜੀ ਉੱਥੇ ਦੀ ਵੋਟਰ ਸੂਚੀ ਆ ਸੁਧਾਈ ਕੀਤੀ ਜਾਵੇ, ਕੀ ਲੋੜ ਸੀ ਜੀ ਇਹਦੀ?
ਇਲੈਕਸ਼ਨ ਕਮਿਸ਼ਨ ਨੇ ਹੁਣ ਪਿੱਛੇ ਜੇ ਇਹ ਦੇਖਿਆ ਕਿ ਇਹਨਾਂ ਦੇ ਇਲੈਕਟੋਰਲ ਰੋਲ ਜਿਹੜਾ ਬਿਹਾਰ 'ਚ ਹੈ, ਉਹਦੇ 'ਚ ਕੋਈ 8 ਕਰੋੜ ਦੇ ਕਰੀਬ ਇਹ ਸਾਰੇ ਵੋਟਰ ਨੇ। ਉਹਨਾਂ ਨੇ ਜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ। ਜਦੋਂ ਇਹ ਕੰਮ ਸ਼ੁਰੂ ਕੀਤਾ ਤੇ ਉਹਦੇ ਵਿੱਚ ਨਾਲ ਹੀ ਇਹਨਾਂ ਨੇ ਡਾਕੂਮੈਂਟ ਦੇ ਵਿੱਚ ਵੀ ਇਹਨਾਂ ਨੇ ਕਈ ਚੀਜ਼ਾਂ ਮੰਗਣੀਆਂ ਸ਼ੁਰੂ ਕਰਤੀਆਂ, ਬਰਥ ਸਰਟੀਫਿਕੇਟ। ਔਰ ਇਹਨਾਂ ਨੇ ਹੁਣ ਤੱਕ ਜਿਹੜਾ ਪਿੱਛੇ 25 ਜੁਲਾਈ ਤੱਕ ਇਹਨਾਂ ਦਾ ਜਿਹੜੀ ਡੇਟ ਸੀਗੀ, ਉਹਦੇ ਤੱਕ ਇਹਨਾਂ ਨੇ 7.89 ਕਰੋੜ ਜਿਹੜੇ ਮਤਦਾਤਾ ਹੈ, ਉਹਦੇ ਇਹਨਾਂ ਕੋਲ ਫਾਰਮ ਆ ਗਏ ਔਰ ਇਹਨਾਂ ਨੇ ਕਿਹਾ ਜੀ ਹਾਂ, ਇਹ ਵੋਟਰ ਬਣਦੇ ਨੇ। ਹੁਣ ਸਾਰਾ ਸਵਾਲ ਆ ਗਿਆ 65 ਲੱਖ ਜਿਹੜਾ ਹੈ ਉਹ ਬੰਦੇ ਜਿਹੜੇ ਨੇ, ਉਹ ਇਹ ਕਹਿੰਦੇ ਜੀ ਇਹਨਾਂ ਦੇ ਸਾਡੇ ਕੋਲ ਕਾਗਜ਼ ਨਹੀਂ ਹੈ। 35 ਲੱਖ ਅਨਟ੍ਰੇਸਡ ਨੇ ਜੀ, ਪਤਾ ਹੀ ਨਹੀਂ ਇਹਨਾਂ ਨੂੰ ਕਿ ਵੀ ਕਿੱਧਰ ਨੇ। ਹੁਣ ਤੁਹਾਨੂੰ ਪਤਾ ਬਿਹਾਰ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਜਾ ਕੇ ਇਹ ਕੰਮ ਕਰਦੇ ਨੇ ਔਰ ਉੱਥੇ ਵੱਸਦੇ ਨੇ, ਉਹਨਾਂ ਦੀ ਟੈਂਪਰੇਰੀ ਐਬਸੈਂਸ ਹੁੰਦੀ ਹੈ। ਪਰ ਸਵਾਲ ਇਹ ਹੈ ਕਿ ਉਸ ਟੈਂਪਰੇਰੀ ਐਬਸੈਂਸ ਨੂੰ ਕਿਸ ਤਰ੍ਹਾਂ ਉਹ ਜਿੰਨੇ ਉੱਥੇ ਐਕਸਰਸਾਈਜ਼ ਚੱਲ ਰਹੀ ਹੈ ਉਹਨੂੰ ਸਮਝਿਆ ਜਾਏਗਾ ਔਰ ਦੂਜੇ ਜੇ ਸਟੇਟਾਂ 'ਚ ਗਏ ਨੇ ਉਹਨੂੰ ਕਿਸ ਤਰ੍ਹਾਂ ਲਿੱਤਾ ਜਾਏਗਾ।
ਇਹਦੇ ਨਾਲ ਵੀ ਪ੍ਰਭਾਵ ਪਏਗਾ ਕਿ ਜਿਹੜੇ ਬੰਦੇ ਉੱਥੇ ਦੇ, ਜਿੱਦਾਂ ਤੁਸੀਂ ਕਿਹਾ ਕਿ ਟੈਂਪਰੇਰੀ ਇੱਥੇ ਕੰਮ ਕਰਨ ਆਉਂਦੇ ਆ ਪਰ ਇੱਥੇ ਵੋਟਾਂ ਬਣਾ ਲੈਂਦੇ ਆ, ਜਾਂ ਪੰਜਾਬ ਦੇ ਵਿੱਚ ਪ੍ਰਭਾਵ ਕੀ ਪਏਗਾ ਜਿਹੜੀ ਆਉਣ ਵਾਲੀਆਂ ਇਲੈਕਸ਼ਨ ਆ? INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ, ਸਤਿ ਸ੍ਰੀ ਅਕਾਲ। ਮੈਂ ਦਲਜੀਤ ਸਿੰਘ ਇੱਕ ਵਾਰੀ ਫੇਰ ਹਾਜ਼ਰ ਹਾਂ। ਤੇ ਦੋਸਤੋ ਅੱਜ ਜਿਵੇਂ ਕਿ ਪਿਛਲੇ ਵੀਕ ਵੀ ਆਪਾਂ ਪ੍ਰੋਗਰਾਮ ਕੀਤਾ ਸੀ ਤੇ ਇਹ ਖੁਸ਼ਕਿਸਮਤੀ ਆ ਸਾਡੀ ਕਿ ਸਾਡੇ ਜਿਹੜੇ ਅੱਜ ਵੀ ਮਹਿਮਾਨ ਹੋਣਗੇ ਉਹ ਹੋਣਗੇ ਸਰਦਾਰ ਬਲਦੀਪ ਸਿੰਘ ਸੰਧੂ ਸਾਹਿਬ, ਜਿਹੜੇ ਕਿ ਆਪਣੀਆਂ ਪ੍ਰਸ਼ਾਸਨਿਕ ਸੇਵਾਵਾਂ ਦੇ ਲਈ ਜਾਣੇ ਜਾਂਦੇ ਆ। ਤੇ ਅਸੀਂ ਉਹਨਾਂ ਦੇ ਕੋਲੋਂ ਜਾਣਾਂਗੇ ਕਿ ਇੱਕ ਮੁੱਦਾ ਜਿਹੜਾ ਕਿ ਬੜਾ ਗੰਭੀਰ ਹੋਇਆ ਹੋਇਆ ਤੇ ਪੰਜਾਬੀਆਂ ਨੂੰ ਵੀ ਇਹਦੇ ਬਾਰੇ ਬੜਾ ਜਾਗਰਤ ਹੋਣ ਦੀ ਲੋੜ ਆ।
ਉਹ ਹੈਗਾ ਆ ਕਿ SIR, ਜਿਹੜਾ ਕਿ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਜਿਹੜੀ ਹੋ ਰਹੀ ਆ, ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਜਿਹੜਾ ਹੈਗਾ ਇੰਡੀਆ ਦਾ, ਉਹ ਕਰਵਾ ਰਹੀ ਆ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਦੋਸਤੋ ਜਿਹੜੀਆਂ ਜਨਰਲ ਇਲੈਕਸ਼ਨ ਹੋਣ ਜਾ ਰਹੀਆਂ ਆ, ਉਹ ਤੋਂ ਪਹਿਲਾਂ ਸੁਧਾਈ ਦੀ ਮੰਗ ਕੀਤੀ ਗਈ ਸੀ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਇਹਦੀ ਜਿਹੜੀ ਰੂਲਿੰਗ ਹੋਈ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਉੱਥੇ ਦੇ ਵੋਟ ਪਾਉਣ ਵਾਲੇ ਆ, ਉਹਨਾਂ ਦੀ ਜਿਹੜੇ ਸਹੀ ਜਿਹੜੇ ਬੰਦੇ ਆ ਉਹੀ ਵੋਟ ਪਾਉਣ, ਕਿਉਂਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਮਾਈਗ੍ਰੇਸ਼ਨ ਹੁੰਦੀ ਆ ਬਿਹਾਰ ਤੋਂ, ਬਹੁਤ ਸਾਰੇ ਲੋਕ ਜਿਹੜੇ ਆ ਬਾਹਰਲੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ। ਇਹ ਤੋਂ ਇਲਾਵਾ ਸ਼ਹਿਰੀਕਰਨ ਹੋ ਗਿਆ, ਸ਼ਹਿਰਾਂ ਦੇ ਵਿੱਚ ਲੋਕ ਜਿਹੜੇ ਪਿੰਡਾਂ ਤੋਂ ਮੂਵ ਕਰਦੇ ਆ। ਪਰ ਜਦੋਂ ਬੰਦੇ ਮੂਵ ਕਰ ਜਾਂਦੇ ਆ, ਕੀ ਵੋਟਰ ਸੂਚੀਆਂ ਦੇ ਵਿੱਚੋਂ ਉਹਨਾਂ ਦੇ ਨਾਂ ਕੱਟ ਦਿੱਤੇ ਜਾਂਦੇ ਆ ਜਾਂ ਰੱਖ ਲਏ ਜਾਂਦੇ ਆ, ਜਾਂ ਕੀ ਪ੍ਰਕਿਰਿਆ ਹੋਣੀ ਚਾਹੀਦੀ ਆ, ਇਹਦੇ ਬਾਰੇ ਬੜੇ ਚਿੰਤਤ ਸੀਗੇ ਚੋਣ ਕਮਿਸ਼ਨ ਵੀ ਤੇ ਸੁਪਰੀਮ ਕੋਰਟ ਆਫ ਇੰਡੀਆ ਵੀ। ਪਰ ਚਿੰਤਾਵਾਂ ਜਿਹੜੀਆਂ ਆ ਬਹੁਤ ਵੱਡੀਆਂ ਵੱਡੀਆਂ ਪਾਈਆਂ ਜਾ ਰਹੀਆਂ ਆ ਤੇ ਆਪਾਂ ਉਹਨਾਂ ਦੇ ਹੱਲ ਅੱਜ ਲੱਭਣੇ ਆ ਵੀ ਇਹ ਜਿਹੜੀ ਬਿਹਾਰ ਦੇ ਵਿੱਚ ਗੱਲਾਂ ਹੋ ਰਹੀਆਂ, ਕੀ ਇਹਦਾ ਪ੍ਰਭਾਵ ਪੰਜਾਬ ਦੀਆਂ ਆਉਣ ਵਾਲੀਆਂ ਇਲੈਕਸ਼ਨਸ ਦੇ ਉੱਤੇ ਵੀ ਪਵੇਗਾ, ਕਿਉਂਕਿ ਬਹੁਤ ਵੱਡੀ ਮਾਤਰਾ ਜਾਂ ਕਹਿ ਲਓ ਕਿ ਸੰਖਿਆ ਦੇ ਵਿੱਚ ਬਿਹਾਰ ਤੋਂ, ਉੱਤਰ ਪ੍ਰਦੇਸ਼ ਤੋਂ ਜਾਂ ਹੋਰ ਸਟੇਟਾਂ ਤੋਂ ਲੋਕ ਆਉਂਦੇ ਨੇ ਤੇ ਪੰਜਾਬੀ ਜਿਹੜੇ ਲਗਾਤਾਰ ਮਾਈਗ੍ਰੇਟ ਕਰ ਰਹੇ ਆ, ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਕੀ ਇੱਥੇ ਵੀ ਜਿਹੜੀ ਇੱਕ ਜਨਸੰਖਿਆ ਦਾ ਗੈਪ ਆ, ਕੀ ਉਹ ਆ ਰਿਹਾ ਆ? ਤੇ ਇਹਦੇ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਸੰਧੂ ਸਾਹਿਬ, ਜਿੱਦਾਂ ਕਿ ਮੈਂ ਹੁਣੇ ਹੀ ਦੱਸਿਆ ਕਿ ਜਿਹੜਾ SIR ਜਿਹੜੀ ਹੋ ਰਹੀ ਆ ਰਿਵੀਜ਼ਨ ਵੋਟਰ ਸੂਚੀਆਂ ਦੇ ਵਿੱਚ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇਹਦੀ ਲੋੜ ਕੀ ਪਈ, ਕਿ ਕਾਫੀ ਚਿਰ ਤੋਂ ਇਹ ਜਿਹੜੀ ਬਹਿਸ ਆ ਚੱਲ ਰਹੀ ਆ, 2023 ਤੋਂ ਕਰੀਬ ਸੁਪਰੀਮ ਕੋਰਟ ਦੇ ਵਿੱਚ ਵੀ ਗਏ ਆ ਤੇ ਹੁਣ ਜਿਹੜਾ ਇਹ ਕਹਿ ਦਿੱਤਾ ਗਿਆ ਕਿ ਸਤੰਬਰ ਤੱਕ ਜਿਹੜੀ ਉੱਥੇ ਦੀ ਵੋਟਰ ਸੂਚੀ ਆ ਸੁਧਾਈ ਕੀਤੀ ਜਾਵੇ, ਕੀ ਲੋੜ ਸੀ ਜੀ ਇਹਦੀ?
ਇਹ ਜੀ ਇਸ ਤਰ੍ਹਾਂ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਹੁਣ ਪਿੱਛੇ ਜੇ ਇਹ ਦੇਖਿਆ ਕਿ ਇਹਨਾਂ ਦੇ ਇਲੈਕਟੋਰਲ ਰੋਲ ਜਿਹੜਾ ਬਿਹਾਰ 'ਚ ਹੈ, ਉਹਦੇ 'ਚ ਕੋਈ 8 ਕਰੋੜ ਦੇ ਕਰੀਬ ਇਹ ਸਾਰੇ ਵੋਟਰ ਨੇ।
ਜੀ।
ਉਹਨਾਂ ਨੂੰ ਇਹ ਕੋਈ ਸ਼ੰਕਾ ਹੋਈ ਹੈ। ਦੇਖੋ, ਪੋਲੀਟੀਕਲ ਪਾਰਟੀਆਂ ਨੇ ਰੌਲਾ ਪਾਇਆ ਔਰ ਸਪੈਸ਼ਲੀ ਪਿੱਛੇ ਕਾਂਗਰਸ ਨੇ ਮਹਾਰਾਸ਼ਟਰ ਇਲੈਕਸ਼ਨ ਦੇ ਬਾਰੇ ਕਾਫੀ ਉਹ ਜਿਹੜੀਆਂ ਕੁਰੀਤੀਆਂ ਇਹਨਾਂ ਨੂੰ ਮਿਲੀਆਂ ਨੇ, ਡੈਫੀਸ਼ੀਐਂਸੀਆਂ, ਉਹ ਪੁਆਇੰਟ ਆਊਟ ਕੀਤੀਆਂ ਤੇ ਇਲੈਕਸ਼ਨ ਕਮਿਸ਼ਨ ਇਸ ਬਾਰੇ ਥੋੜਾ ਐਡਰੈਸ ਕਰਨਾ ਚਾਹੁੰਦਾ ਸੀ ਕਿ ਵੀ ਇਹ ਕੀ ਪ੍ਰੋਬਲਮ ਕੀ ਹੈ।
ਜੀ। ਹੂੰ।
ਉਹਨਾਂ ਨੇ ਜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ। ਹੁਣ ਇਹ ਪਹਿਲਾਂ, ਬਹੁਤ ਪਹਿਲਾਂ 2003 ਚ ਕੀਤਾ ਗਿਆ ਸੀ।
ਜੀ।
ਹੁਣ ਤੁਸੀਂ ਦੇਖੋ, ਉਸ ਨਾਲੋਂ ਕਾਫੀ ਅਰਸਾ ਬੀਤ ਗਿਆ ਤੇ ਇਹਨਾਂ ਨੇ ਐਤਕੀ 2003 ਤੋਂ ਬਾਅਦ ਤੁਸੀਂ ਦੇਖੋਗੇ ਇੱਕ ਵੈਸੇ ਵੀ ਦੇਸ਼ ਦੇ ਵਿੱਚ ਨਾ ਇੱਕ ਉਹ ਡਿਬੇਟ ਬੀਜੇਪੀ ਵੱਲੋਂ ਵੀ ਸਟਾਰਟ ਕੀਤੀ ਗਈ ਸਿਟੀਜ਼ਨਸ਼ਿਪ ਦੇ ਉੱਤੇ।
ਜੀ।
ਉਹ ਤੁਸੀਂ ਦੇਖਿਆ ਕਿ ਉਹ ਸਿਟੀਜ਼ਨ ਐਕਟ ਦੇ ਉੱਤੇ ਵੀ ਬੜਾ ਚੱਲਦਾ ਰਿਹਾ ਅਸਾਮ ਦੇ ਦੂਜੇ ਪਾਸੇ। ਇਹ ਸਵਾਲ ਹੁਣ ਆਉਂਦਾ ਕਿ ਬਹੁਤ ਸਾਰੇ ਫੋਰਨਰ ਜਿਹੜੇ ਨੇ, ਉਹਨਾਂ ਨੇ ਜੀ ਇੱਥੇ ਵੋਟਰ ਕਾਰਡ ਬਣਾ ਲਏ ਨੇ, ਦੇਸ਼ ਦੇ ਵਿੱਚ ਅਲੱਗ-ਅਲੱਗ ਸਟੇਟਾਂ 'ਚ ਬਣਾ ਲਏ ਨੇ, ਇਹ ਚੀਜ਼ ਵੀ ਚੱਲਦੀ। ਇਹਨਾਂ ਨੇ ਕਿਹਾ ਜੀ ਅਸੀਂ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਰਾ ਲਈਏ।
ਉਹਦੇ ਵਿੱਚ ਇਹਨਾਂ ਨੇ ਜੀ ਹੁਣ ਆਪਣੇ ਜਿਹੜੇ BLO ਨੇ, ਜਿਹੜੇ ਇਹਨਾਂ ਦੇ ਬਲਾਕ ਲੈਵਲ ਅਫਸਰ ਜਿਹੜੇ ਸੀਗੇ, ਉਹਨਾਂ ਨੂੰ ਪ੍ਰੀ ਫਿਲਡ ਫਾਰਮ ਡਿਸਟ੍ਰੀਬਿਊਟ ਕੀਤੇ ਕਿ ਜੀ ਇਹ ਫਾਰਮ ਨੇ, ਇਹਦੇ 'ਚ ਇਸ ਮਤਦਾਤਾ ਦਾ ਸਾਰਾ ਕੁਝ ਲਿਖਿਆ ਹੋਇਆ ਔਰ ਇਹਨੂੰ ਕਨਫਰਮ ਕਰੋ।
ਜੀ।
ਔਰ ਹਰ ਇੱਕ ਪਰਿਵਾਰ ਦੇ ਕੋਲ ਜਾ ਕੇ ਉਹਨਾਂ ਨੇ ਵੰਡੇ ਔਰ ਉਹਨਾਂ ਨੇ ਕਿਹਾ ਕਿ ਬਈ ਇਹਦੇ ਆਧਾਰ ਦੇ ਉੱਤੇ ਤੁਸੀਂ ਸਾਡੇ ਡਾਕੂਮੈਂਟ ਜਿਹੜੇ ਨੇ ਉਹ ਸਾਨੂੰ ਦਿਓ, ਅਸੀਂ ਉਹਨੂੰ ਅਪਲੋਡ ਕਰਾਂਗੇ।
ਜੀ।
ਇਹ ਕੰਮ ਇਹਨਾਂ ਨੇ ਸ਼ੁਰੂ ਕੀਤਾ। ਜਦੋਂ ਇਹ ਕੰਮ ਸ਼ੁਰੂ ਕੀਤਾ ਤੇ ਉਹਦੇ ਵਿੱਚ ਨਾਲ ਹੀ ਇਹਨਾਂ ਨੇ ਡਾਕੂਮੈਂਟ ਦੇ ਵਿੱਚ ਵੀ ਇਹਨਾਂ ਨੇ ਕਈ ਚੀਜ਼ਾਂ ਮੰਗਣੀਆਂ ਸ਼ੁਰੂ ਕਰਤੀਆਂ, ਬਰਥ ਸਰਟੀਫਿਕੇਟ, ਹਾਂਜੀ, ਪੇਰੈਂਟਸ ਦਾ ਪ੍ਰੂਫ, ਇੱਦਾਂ ਦੀਆਂ ਚੀਜ਼ਾਂ ਇਹਨਾਂ ਨੇ ਮੰਗੀਆਂ ਉੱਥੇ।
ਜੀ।
ਔਰ ਇਹਨਾਂ ਨੇ ਹੁਣ ਤੱਕ ਜਿਹੜਾ ਪਿੱਛੇ 25 ਜੁਲਾਈ ਤੱਕ ਇਹਨਾਂ ਦਾ ਜਿਹੜੀ ਡੇਟ ਸੀਗੀ, ਉਹਦੇ ਤੱਕ ਇਹਨਾਂ ਨੇ 7.89 ਕਰੋੜ ਜਿਹੜੇ ਮਤਦਾਤਾ ਹੈ ਉਹਦੇ ਇਹਨਾਂ ਕੋਲ ਫਾਰਮ ਆ ਗਏ ਔਰ ਇਹਨਾਂ ਨੇ ਕਿਹਾ ਜੀ ਹਾਂ, ਇਹ ਵੋਟਰ ਬਣਦੇ ਨੇ। ਤੇ ਉਹ ਮਤਲਬ 7.89 ਦੇ ਵਿੱਚੋਂ 7.24 ਕਰੋੜ ਦੇ ਇਹਨਾਂ ਕੋਲ ਆ ਗਏ।
ਹਾਂਜੀ।
ਹੁਣ ਸਾਰਾ ਸਵਾਲ ਆ ਗਿਆ 65 ਲੱਖ ਜਿਹੜਾ ਹੈ ਉਹ ਬੰਦੇ ਜਿਹੜੇ ਨੇ ਉਹ ਇਹ ਕਹਿੰਦੇ ਜੀ ਇਹਨਾਂ ਦੇ ਸਾਡੇ ਕੋਲ ਕਾਗਜ਼ ਨਹੀਂ ਹੈ।
ਜੀ।
ਇਹ ਇਹਨਾਂ ਦੀ ਉਹ ਕਿਸ ਕਿਸਮ ਦੇ ਨੇ? ਇਹਨਾਂ ਨੇ ਉਹਦੇ ਵਿੱਚ ਤਿੰਨ ਕਿਸਮ ਦੇ ਦਿੱਤੇ ਨੇ, ਤਿੰਨ ਕੈਟਾਗਰੀਆਂ ਜੀ। ਉਹਦੇ 'ਚ 22 ਲੱਖ ਤੇ ਨੇ ਜਿਹੜੇ ਕਿ ਇਹ ਵੋਟਰ ਕਹਿੰਦੇ ਨੇ ਮਰ ਚੁੱਕੇ ਨੇ, ਡੈੱਡ ਨੇ।
ਜੀ।
ਫਿਰ ਇਹਨਾਂ ਨੇ ਕਿਹਾ ਜੀ 7 ਲੱਖ ਜਿਹੜੇ ਨੇ ਉਹ ਹੋਰ ਜਗ੍ਹਾ ਰਜਿਸਟਰ ਵਗੈਰਾ ਹੋਏ ਨੇ, ਉਹਨਾਂ ਦਾ ਸਾਨੂੰ ਵੇਰਵਾ ਪਤਾ ਨਹੀਂ। 35 ਲੱਖ ਅਨਟ੍ਰੇਸਡ ਨੇ ਜੀ, ਪਤਾ ਹੀ ਨਹੀਂ ਇਹਨਾਂ ਨੂੰ ਕਿ ਵੀ ਕਿੱਧਰ ਨੇ। ਇਹਨਾਂ ਨੇ ਕਿਹਾ ਕਿ ਵੀ ਹੁਣ ਤੁਸੀਂ, ਇਹਨਾਂ ਨੇ 1 ਅਗਸਤ ਨੂੰ ਇਹ ਆਪਣਾ ਛਾਪ ਦਿੱਤੀ, ਇਲੈਕਟੋਰਲ ਰੋਲ ਜਿਹੜਾ ਛਾਪ ਦਿੱਤਾ, ਔਰ ਉਹਨਾਂ ਨੂੰ 1 ਸਤੰਬਰ ਤੱਕ ਦਾ ਟਾਈਮ ਦੇ ਦਿੱਤਾ ਕਿ ਤੁਸੀਂ ਸਾਰੀ ਪਾਰਟੀਆਂ ਨੂੰ ਕਲੇਮ ਆਪਣੇ ਪਾ ਦਿਓ, ਆਬਜੈਕਸ਼ਨ ਲਾ ਦਿਓ, ਤੇ ਅਸੀਂ ਜੀ ਫਾਈਨਲ ਜਿਹੜੀ ਲਿਸਟ ਹੈ ਨਾ ਅਸੀਂ 30 ਸਤੰਬਰ ਨੂੰ ਕੱਢਾਂਗੇ।
ਜੀ।
ਤੇ ਇਹ ਕੰਮ ਚੱਲਦਾ ਰਿਹਾ। ਹੁਣ ਇਹਦੇ 'ਚ ਇਹਨਾਂ ਨੇ ਇਹ ਕਿਹਾ ਕਿ ਅਸੀਂ ਨਾ ਡਿਜੀਟਾਈਜ਼ਡ ਡਾਟਾਬੇਸ ਸਾਡਾ ਤਿਆਰ ਹੋ ਗਿਆ, ਉਹਦੇ 'ਚ ਫੋਟੋ ਵੀ ਲੱਗ ਜਾਣੀ ਹੈ, GPS record ਵੀ ਆ ਜਾਏਗਾ, ਵੋਟਰ ਦਾ ਸਾਰਾ ਕੁਝ ਸਾਡੇ ਕੋਲ ਆ ਜਾਏਗਾ ਤੇ ਸਾਨੂੰ ਪਤਾ ਲੱਗ ਜਾਏਗਾ ਕਿ ਕੀ ਕਿੱਥੇ। ਹੁਣ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਇਹ ਜਿੰਨੇ ਪੋਲੀਟੀਕਲ ਪਾਰਟੀਆਂ ਰੌਲਾ ਪਾ ਰਹੀਆਂ ਨੇ ਨਾ ਆਪਸ 'ਚ, ਉਹ ਕਹਿੰਦੇ ਨੇ ਕਿ ਬਈ ਇਲੈਕਸ਼ਨ ਕਮਿਸ਼ਨ ਦੇ ਇੱਕ ਸਾਈਡ ਤੇ ਕਹਿ ਰਿਹਾ ਕਿ ਜੀ ਇਹਦੇ ਨਾਲ ਬੜੀ ਫੇਅਰਨੈਸ ਹੋਏਗੀ ਤੇ ਨਿਊਟਰੈਲਿਟੀ ਆਏਗੀ, ਅਸੀਂ ਕਿਸੇ ਪਾਸੇ ਨਹੀਂ ਜਾਂਦੇ।
ਹੂੰ।
ਪਰ ਉਹਨਾਂ ਨੇ ਇੱਕ ਚੀਜ਼ ਇਹਦੇ 'ਚ ਇਹ ਕਹਿ ਤੀ ਕਿ ਬਈ ਜਿਹੜਾ ਰੈਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਹੈ, ਜਿਹਦੇ ਤਹਿਤ ਇਹ ਇਲੈਕਸ਼ਨਾਂ ਹੁੰਦੀਆਂ ਨੇ, ਕਿ ਟੈਂਪਰੇਰੀ ਐਬਸੈਂਸ ਜਿਹੜੀ ਹੈ ਵੀ ਕੁਝ ਸਮੇਂ ਲਈ ਕੋਈ ਬੰਦਾ ਬਾਹਰ ਜਾਂਦਾ ਹੈ ਤੇ ਉਹ ਡਿਸਕੁਆਲੀਫਾਈ ਨਹੀਂ ਹੁੰਦਾ ਵੋਟਰ ਬਣਨ ਤੋਂ, ਉਹਨੂੰ ਸਮਝਿਆ ਜਾਏਗਾ ਉਸ ਜਗ੍ਹਾ ਦਾ ਇਹ ਆਰਡੀਨਰੀਲੀ ਰੈਜ਼ੀਡੈਂਟ ਹੈਗਾ।
ਹਾਂਜੀ। ਹਾਂਜੀ।
ਹੁਣ ਤੁਹਾਨੂੰ ਪਤਾ ਬਿਹਾਰ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬਾਹਰ ਜਾ ਕੇ ਇਹ ਕੰਮ ਕਰਦੇ ਨੇ ਔਰ ਉੱਥੇ ਵੱਸਦੇ ਨੇ।
ਉਹਨਾਂ ਦੀ ਟੈਂਪਰੇਰੀ ਐਬਸੈਂਸ ਹੁੰਦੀ ਹੈ, ਪਰ ਸਵਾਲ ਇਹ ਹੈ ਕਿ ਉਸ ਟੈਂਪਰੇਰੀ ਐਬਸੈਂਸ ਨੂੰ ਕਿਸ ਤਰ੍ਹਾਂ ਉਹ ਜਿੰਨੇ ਉੱਥੇ ਐਕਸਰਸਾਈਜ਼ ਚੱਲ ਰਹੀ ਹੈ ਉਹਨੂੰ ਸਮਝਿਆ ਜਾਏਗਾ ਔਰ ਦੂਜੇ ਜੇ ਸਟੇਟਾਂ 'ਚ ਗਏ ਨੇ ਉਹਨੂੰ ਕਿਸ ਤਰ੍ਹਾਂ ਲਿੱਤਾ ਜਾਏਗਾ। ਇਹ ਬੜਾ ਵੱਡਾ ਇੱਕ ਸਵਾਲ ਆ ਰਿਹਾ।
ਜੀ
ਹੁਣ ਇਹਦੇ ਵਿੱਚ ਜਿਹੜੇ ਸਾਰੀਆਂ ਮੁੱਖ ਪਾਰਟੀਆਂ ਔਰ ਲੋਕਾਂ 'ਚ ਡਿਬੇਟ ਜਿਹੜੀ ਚੱਲਦੀ ਪਈ ਹੈ, ਉਹ ਇਹ ਇਸ ਕਰਕੇ ਉਹ ਕਹਿੰਦੇ, ਇਹ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ ਇਹ ਸਾਰੀ ਡਿਬੇਟ ਦੇ ਵਿੱਚ ਅਸੀਂ ਜਿਹੜੀ ਆ ਮਾਈਗ੍ਰੇਸ਼ਨ ਹੋਈ ਹੈ, ਉੱਥੋਂ ਜਾ ਕੇ ਹੋਰ ਪਾਸੇ ਗਏ ਨੇ ਜਾਂ ਅਰਬਨਾਈਜੇਸ਼ਨ ਹੋਈ ਹੈ ਉੱਥੇ, ਉਹਨੂੰ ਕਰਨਾ। ਇੱਕ ਅਸੀਂ ਡਿਊਅਲ ਐਨਰੋਲਮੈਂਟ ਜਾਂ ਬੜੀ ਮਲਟੀ ਲੋਕੇਸ਼ਨ ਐਨਰੋਲਮੈਂਟ ਜਿਹੜੀ ਹੈ ਨਾ, ਉਹਨੂੰ ਅਸੀਂ ਖਤਮ ਕਰਨਾ। ਦੇਖੋ, ਇਹ ਤੇ ਬੜਾ ਮਤਲਬ ਉਹਨਾਂ ਦਾ ਸੋਚਣ ਵਾਲਾ ਤੇ ਢੰਗ ਹੋ ਸਕਦਾ, ਪਰ ਇਹ ਅਸਲ ਰੂਪ ਦੇ ਵਿੱਚ ਉਸ ਤਰ੍ਹਾਂ ਨਹੀਂ ਇਮਰਜ ਹੋ ਰਹੀ।
ਜੀ
ਤਾਂ ਹੀ ਕਾਂਗਰਸ ਪਾਰਟੀ ਤੇ ਦੂਸਰੀ ਪਾਰਟੀਆਂ ਜਿਹੜੀਆਂ ਨੇ ਇਹਨੂੰ ਬਹੁਤ ਬੁਰੀ ਤਰ੍ਹਾਂ ਉਠਾ ਰਹੀਆਂ ਨੇ। ਔਰ ਇਹਦੇ ਵਿੱਚ ਉਹ ਜਿਹੜਾ ਫੋਰਨ ਜਿਹੜੇ ਨੈਸ਼ਨਲ ਵਾਲਾ ਵੀ, ਬੰਗਲਾਦੇਸ਼ੀਆਂ ਦਾ ਵੀ, ਉਹ ਵੀ ਰੌਲਾ ਆ ਰਿਹਾ ਜੀ। ਤੇ ਇਹ ਇਸ ਵੇਲੇ ਇਹ ਇੱਥੇ ਸਟੈਂਡ ਹੋ ਰਹੀ ਹੈ। ਪਾਰਲੀਮੈਂਟ 'ਚ ਵੀ ਇਹਨਾਂ ਦੀ ਡਿਬੇਟ ਤੋਂ ਤੁਸੀਂ ਸੁਣਿਆ ਹੀ ਹੋਣਾ ਕਿ ਵੀ ਉਹਨੂੰ ਕਹਿ ਰਹੇ ਨੇ, ਉਹ ਹਾਲੀ ਗਵਰਨਮੈਂਟ ਅਲਾਉ ਨਹੀਂ ਕਰ ਰਹੀ ਉਹਨੂੰ, ਔਰ ਉਸ ਪੁਆਇੰਟ ਤੇ ਉਹ ਕਹਿ ਰਹੇ ਨੇ ਕਿ ਜੀ ਇਹ ਚੀਜ਼ ਡਿਸਕਸ ਨਹੀਂ ਹੋ ਸਕਦੀ, ਇਲੈਕਸ਼ਨ ਕਮਿਸ਼ਨ ਜਿਹੜੀ ਹੈ ਇਹ ਆਟੋਨੋਮਸ ਹੈ, ਕਨਸਟੀਟਿਊਸ਼ਨਲ ਬਾਡੀ ਹੈ, ਇਹਦੀ ਕੋਈ ਡਿਸਕਸ਼ਨ ਪਾਰਲੀਮੈਂਟ 'ਚ ਨਹੀਂ ਹੋ ਸਕਦੀ।
ਜੀ
ਹਾਲੀ ਤੱਕ ਅੱਜ ਦੀ ਸਥਿਤੀ ਇਹ ਹੈ ਜੀ।
ਜੀ। ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹ ਕੋਸ਼ਿਸ਼ ਤਾਂ ਉਹਦੀ ਇਹੀ ਹੁੰਦੀ ਆ ਕਿ ਫੇਅਰ ਜਿਹੜਾ ਚੋਣਾਂ ਹੋਣੀਆਂ ਚਾਹੀਦੀਆਂ। ਭਾਰਤ ਇੱਕ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ ਤੇ VOTING ਪ੍ਰਕਿਰਿਆ ਜਿਹੜੀ ਆ ਗੁੰਝਲਦਾਰ ਵੀ ਆ, ਪਰ ਹਮੇਸ਼ਾ ਸਫਲ ਵੀ ਰਿਹਾ। ਪਰ ਸਰਕਾਰਾਂ ਦੀ ਨੀਤ, ਜਿੱਦਾਂ ਸੰਵਿਧਾਨ ਨਿਰਮਾਤਾਵਾਂ ਨੇ ਗੱਲ ਹੀ ਇਹ ਕੀਤੀ ਸੀ ਕਿ ਸਰਕਾਰਾਂ ਦੀ ਨੀਤ ਜਿਹੜੀ ਆ ਉਹ ਸਾਫ਼ ਹੋਣੀ ਬਹੁਤ ਜ਼ਰੂਰੀ ਆ ਜੇ ਤੁਸੀਂ ਫੇਅਰ ਜਿਹੜੀ ਇਲੈਕਸ਼ਨ ਆ ਉਹ ਕਰਵਾਉਣੀ ਆ। ਪਰ ਇਹਦੇ ਬਾਰੇ ਕਈ ਜਿਹੜੇ ਆ ਸਵਾਲ, ਜਿਹੜੇ ਖਾਸ ਤੌਰ ਦੇ ਉੱਤੇ ਮੈਂ ਕੋਟੇਸ਼ਨ ਦਿੰਦਾ ਵੀ ਤਾਮਿਲਨਾਡੂ ਤੋਂ ਜਿਹੜੇ ਚਿੰਦਾਬਰਮ ਸਾਹਿਬ ਆ ਉਹਨਾਂ ਨੇ ਕੋਟ ਕੀਤਾ, ਉਸ ਕੋਟੇਸ਼ਨ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਇਹ ਜਿਹੜੀ ਦੇਖੋ ਜਿਹੜੀ ਇੰਡੀਆ ਦੇ ਵਿੱਚ ਡੈਮੋਗ੍ਰਾਫਿਕ ਜਿਹੜੇ ਚੇਂਜਸ ਆ ਰਹੇ ਨੇ, ਬੜੇ ਫਾਸਟ ਆਉਂਦੇ ਪਏ ਨੇ।
ਜੀ
ਅਸੀਂ ਹਾਂ ਅਨਐਮਪਲੋਇਮੈਂਟ ਹੈ, ਦੂਸਰੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਣ ਨਾਲ ਇਹ ਲੋਕਾਂ ਨੂੰ ਜਿੱਥੇ ਨਹੀਂ ਕੁਛ ਮਿਲਦਾ ਆਪਣਾ ਇਹਦੇ ਉਹ ਮੂਵ ਕਰਦੇ ਨੇ, ਉਹ ਮੂਵ ਕਰ ਰਹੇ ਨੇ।
ਜੀ
ਔਰ ਤੁਸੀਂ ਦੇਖੋ ਕਿ ਜ਼ਿਆਦਾ ਇਹ ਸਟੇਟ ਜਿਹੜੇ ਨੇ ਯੂਪੀ, ਬਿਹਾਰ ਔਰ ਉੱਥੋਂ ਦੀ ਬੰਗਾਲ ਵੀ ਲੈ ਲਓ, ਉੜੀਸਾ ਵੀ ਲੈ ਲਓ, ਉੱਥੋਂ ਲੋਕ ਮੂਵ ਕਰਕੇ ਤੇ ਜਿਸ ਤਰ੍ਹਾਂ ਸਾਡੇ ਡਿਵੈਲਪਡ ਸਟੇਟ ਸੀਗੇ ਇੱਧਰ ਨਾਰਥ ਦੇ ਲਾ ਲਓ, ਪੰਜਾਬ, ਹਰਿਆਣਾ, ਦੂਜਾ ਇੱਧਰ ਨੂੰ ਮੂਵ ਕੀ। ਔਰ ਹੁਣ ਤਾਂ ਪਿੱਛੇ ਜੇ ਤੇ ਇਹ ਟ੍ਰੈਂਡ ਬਹੁਤ ਚੱਲਿਆ ਕਿ ਇਹ ਉੱਧਰ ਤਾਮਿਲਨਾਡੂ ਤੱਕ ਚਲੇ ਗਏ ਨੇ, ਕਿਉਂਕਿ ਉੱਥੇ ਵੀ ਬੜੇ ਵੱਡੇ ਵੱਡੇ ਪ੍ਰੋਜੈਕਟਸ ਉੱਥੇ ਚੱਲਦੇ ਨੇ, ਉੱਥੇ ਉਹਨਾਂ ਨੂੰ ਲੇਬਰ ਦੀ ਲੋੜ ਹੈ।
ਜੀ
ਦੂਸਰਾ ਤੇ ਇਹ ਚੀਜ਼ ਹੁਣ ਕੱਲਾ ਇੱਧਰ ਦੇ ਸਟੇਟ ਨਹੀਂ, ਨਾਰਥ ਦੇ ਸਟੇਟ ਨਹੀਂ ਕਹਿ ਰਹੇ, ਇਹ ਤੇ ਸਾਊਥ ਦੇ ਸਟੇਟ ਵੀ ਬੋਲਣ ਲੱਗ ਗਏ ਨੇ ਕਿ ਜੀ ਆਹ ਇਹ ਬੜਾ ਮਿਸਮੈਚ ਹੋ ਰਿਹਾ ਡੈਮੋਗ੍ਰਾਫਿਕ।
ਬਿਲਕੁਲ, ਤੇ ਸ਼ਿਵ ਸੈਨਾ ਨੇ ਬਹੁਤ ਵਿਰੋਧ ਕੀਤਾ ਸੀ ਜੀ ਕਿ ਜਿਹੜੇ ਪ੍ਰਵਾਸੀ ਆਉਂਦੇ ਆ, ਸ਼ਿਵ ਸੈਨਾ ਤਾਂ ਜਿੱਦਾਂ ਕਹ ਲਓ ਕਿ ਕਾਫੀ ਉਹਨਾਂ ਨੇ ਹਿੰਸਕ ਕਾਰਵਾਈਆਂ ਕਰ ਦਿੱਤੀਆਂ ਸੀ ਇਹਦੇ ਵਿਰੋਧ ਦੇ ਵਿੱਚ।
ਹਾਂਜੀ, ਉਹਨਾਂ ਨੇ ਹੁਣ ਵੀ ਉਹ ਲੇਟੈਸਟ ਵੀ ਉਹਨਾਂ ਨੇ ਫਿਰ ਇਹ ਗੱਲ ਨੂੰ ਕੀਤਾ। ਔਰ ਇਸੇ ਚੀਜ਼ ਨੂੰ ਮੈਂ ਤੁਹਾਨੂੰ ਹੁਣ ਜਦੋਂ ਆਪਾਂ ਪੰਜਾਬ ਦੇ ਬਾਰੇ ਗੱਲ ਕਰਦੇ ਹਾਂ, ਮੈਂ ਤਾਂ ਦੱਸਾਂਗਾ ਤੁਹਾਨੂੰ ਕਿ ਉਹਨਾਂ ਨੇ ਕੀ ਕੀ ਇਸ਼ੂਜ਼ ਇਹ ਦੂਸਰੇ ਸਾਊਥ ਦੇ ਸਟੇਟ ਰੇਜ਼ ਕਰ ਰਹੇ ਨੇ ਇਸ ਬਾਰੇ, ਤੇ ਉਹ ਕੀ ਕਹਿਣਾ ਚਾਹੁੰਦੇ ਨੇ, ਇਹ ਵੀ ਬੜੀ ਵੱਡੀ ਇੰਪੋਰਟੈਂਟ ਗੱਲ।
ਜੀ ਜੀ। ਤੇ ਚਲੋ ਆਪਾਂ ਨਾਲੇ ਫਿਰ ਪੰਜਾਬ ਦਾ ਵੀ ਇਹ ਜੋੜ ਲੈਂਦੇ ਹਾਂ ਵਿਸ਼ਾ ਕਿ ਪੰਜਾਬ ਦੇ ਵਿੱਚ, ਕਿਉਂਕਿ ਇਹ ਕਿਹਾ ਜਾਂਦਾ, ਜਿੱਦਾਂ ਲੁਧਿਆਣੇ ਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੀ ਬਾਹਰੋਂ ਜਿਹੜੇ ਸਾਡੇ ਪ੍ਰਵਾਸੀ ਭਾਈਚਾਰਾ ਆ ਉਹ ਰਹਿੰਦਾ ਆ, ਤੇ ਉਹ ਭਾਈਚਾਰਾ ਚਲੋ ਕਈਆਂ ਦੀ ਸੈਕੰਡ ਜਨਰੇਸ਼ਨ ਵੀ ਆ, ਥਰਡ ਜਨਰੇਸ਼ਨ ਵੀ ਹੋ ਸਕਦੀ ਆ, ਤੇ ਉਹਨਾਂ ਦੇ ਜਿਹੜੇ ਬੱਚੇ ਆ ਉਹ ਪੰਜਾਬੀ ਬੋਲਦੇ ਵੀ ਆ, ਪਰ ਇੱਕ ਤਰ੍ਹਾਂ ਦੇ ਨਾਲ ਉਹ ਜਿਹੜੀਆਂ ਸੱਭਿਆਚਾਰਕ ਕਦਰਾਂ ਕੀਮਤਾਂ ਆ ਉਹ ਉਹਦੇ ਵਿੱਚ ਚੇਂਜਸ ਹੋ ਗਈਆਂ ਪੰਜਾਬ ਦੇ ਵਿੱਚ, ਤੇ ਇਹ ਬੜਾ ਚਿੰਤਾਜਨਕ ਜਿਹੜਾ ਮੁੱਦਾ ਆ ਪੰਜਾਬੀਆਂ ਦੇ ਵਿੱਚ ਹਮੇਸ਼ਾ ਰਿਹਾ। ਪੰਜਾਬੀ ਜਿਹੜੇ ਆ ਇੱਥੋਂ ਬਾਹਰ ਜਿਹੜੇ ਮੂਵ ਕਰ ਗਏ, ਕੀ ਜਿੱਦਾਂ ਦੀਆਂ ਹੁਣ ਆਪਾਂ ਗੱਲਾਂ ਕਰਦੇ ਆ ਕਿ ਇਹਦੇ ਨਾਲ ਵੀ ਪ੍ਰਭਾਵ ਪਏਗਾ ਕਿ ਜਿਹੜੇ ਬੰਦੇ ਉੱਥੇ ਦੇ, ਜਿੱਦਾਂ ਤੁਸੀਂ ਕਿਹਾ ਕਿ ਟੈਂਪਰੇਰੀ ਇੱਥੇ ਕੰਮ ਕਰਨ ਆਉਂਦੇ ਆ ਪਰ ਇੱਥੇ ਵੋਟਾਂ ਬਣਾ ਲੈਂਦੇ ਆ, ਜਾਂ ਪੰਜਾਬ ਦੇ ਵਿੱਚ ਪ੍ਰਭਾਵ ਕੀ ਪਏਗਾ ਜਿਹੜੀ ਆਉਣ ਵਾਲੀਆਂ ਇਲੈਕਸ਼ਨਸ ਆ, ਇਹ ਜਿਹੜਾ ਬਿਹਾਰ ਦੇ ਵਿੱਚ ਹੁਣ ਚੱਲ ਰਿਹਾ?
ਦੇਖੋ ਦਲਜੀਤ ਜੀ, ਆਪਾਂ ਉੱਥੋਂ ਸ਼ੁਰੂ ਕਰਦੇ ਹਾਂ। 1947 ਦੇ ਵਿੱਚ ਜਿਹੜੀ ਮਾਈਗ੍ਰੇਸ਼ਨ ਆਪਣਾ ਪਾਰਟੀਸ਼ਨ ਹੋਈ ਹੈ, ਜਿਹੜੀ ਮਾਈਗ੍ਰੇਸ਼ਨ ਵੈਸਟ ਪਾਕਿਸਤਾਨ ਤੋਂ ਪੰਜਾਬ ਇੱਥੇ ਆਈ, ਜਿਹੜਾ ਹੁਣ ਵਸੋਂ ਹੈ ਜਿਹੜਾ ਇੰਡੀਆ 'ਚ ਪਾਕਿਸਤਾਨ, ਉਹਦੇ ਵਿੱਚ 20 ਲੱਖ ਤੋਂ ਜ਼ਿਆਦਾ ਸਿੱਖ ਆਏ ਸੀ ਤੇ 10 ਲੱਖ ਦੇ ਕਰੀਬ ਹਿੰਦੂ ਆਏ ਸੀ।
ਹਾਂਜੀ। ਹੂੰ। ਹਾਂਜੀ। ਹਾਂਜੀ।
ਇਹ ਡਾਟਾ ਜਿਹੜਾ ਐਸਟੈਬਲਿਸ਼ ਇੰਟਰਨੈਸ਼ਨਲ ਸਾਰੇ ਜਰਨਲਸ 'ਚ ਅਵੇਲੇਬਲ ਹੈ, ਐਵਰੀਥਿੰਗ is. ਹੁਣ ਤੁਸੀਂ ਦੇਖੋ ਕਿ ਜਦੋਂ ਉਹ ਪਾਪੂਲੇਸ਼ਨ ਇਹ ਮੂਵ ਕੀਤੀ ਹੈ, ਸਿੱਖਾਂ ਦੀ ਪਾਪੂਲੇਸ਼ਨ, ਉਹਨਾਂ ਨੇ ਜਿਹੜਾ 1941 ਦਾ ਬ੍ਰਿਟਿਸ਼ ਦੇ ਟਾਈਮ ਜਿਹੜਾ ਸੈਂਸਸ ਹੋਇਆ ਸੀ, ਉਦੋਂ ਪੰਜਾਬ ਇਹ ਜਿਹੜਾ ਪੰਜਾਬ ਜਿਹੜਾ ਉਹਦੇ ਵਿੱਚ ਸਿੱਖਾਂ ਦੀ ਪਾਪੂਲੇਸ਼ਨ ਜਿਹੜੀ ਸੀ 33.70 ਸੀ ਪਰਸੈਂਟ, ਉਹ ਵੱਧ ਕੇ ਸਾਡੀ 60.62% 1951 ਚ ਹੋ ਗਈ ਸੀ, ਕਿਉਂਕਿ ਉੱਥੋਂ ਵਸੋਂ ਜਿੰਨੀ ਸੀ ਅਸੀਂ ਉੱਥੋਂ ਸਾਰੇ ਮੂਵ ਕੀਤੇ।
ਹਾਂਜੀ। ਹਾਂਜੀ। ਹੂੰ।
ਔਰ ਜ਼ਿਆਦਾਤਰ ਤੁਸੀਂ ਦੇਖੋਗੇ, ਮੈਂ ਜਦੋਂ ਆਹ ਸਟੈਟਿਸਟਿਕ ਦਿੰਦਾ ਕਿ 20 ਲੱਖ ਤੋਂ ਉੱਤੋਂ ਜ਼ਿਆਦਾ ਇਹ ਮੂਵਮੈਂਟ ਹੋਈ, ਔਰ ਕਿੰਨੀਆਂ ਫੈਮਲੀਆਂ ਮਤਲਬ ਸਿੱਖਾਂ ਦੀ ਮੂਵ ਹੈ। ਹਾਂਜੀ, ਹਿੰਦੂ ਵੀ ਹੋਏ ਸੀ, ਪਰ ਉਹ ਇੱਧਰੋਂ ਫਿਰ ਮੁਸਲਮਾਨ ਗਏ ਸੀ, ਤੇ ਇਹ ਵਸੋਂ ਤਾਂ ਅਸੀਂ 60.62% ਤੇ ਪਹੁੰਚ ਗਏ ਸੀ ਪੰਜਾਬ ਦੇ ਵਿੱਚ।
ਜੀ। ਜੀ।
ਪਰ ਹੁਣ ਤੁਸੀਂ ਜੇ ਲਾਸਟ ਸੈਂਸਸ ਹੋਇਆ ਉਹਦੇ ਮੁਤਾਬਕ ਅਗਰ ਆਪਾਂ ਦੇਖੀਏ ਤੇ ਹੁਣ ਪੋਜੀਸ਼ਨ ਕੀ ਬਣਦੀ ਜਾ ਰਹੀ ਹੈ ਕਿ ਆਪਣਾ 2011 ਦੇ ਨੈਸ਼ਨਲ ਸੈਂਸਸ 'ਚ ਆਪਾਂ 2.77 ਕਰੋੜ ਹੈ ਪੋਪੂਲੇਸ਼ਨ ਸਾਡੀ ਪੰਜਾਬ ਦੀ।
ਜੀ।
ਔਰ ਉਹ ਹੁਣ ਲੇਟੈਸਟ ਜਿਹੜਾ ਨੀਤੀ ਆਯੋਗ ਨੇ ਇੱਕ ਟੈਕਨੀਕਲ ਟੀਮ ਨੂੰ ਤਿਆਰ ਕੀਤਾ ਸੀ, ਔਰ ਉਹਦੇ ਤੋਂ ਕਿਉਂਕਿ ਸੈਂਸਸ ਹਾਲੀ ਹੋਏ ਨਹੀਂ ਜੀ, ਸੈਂਸਸ ਇਹਨਾਂ ਨੇ ਕਰਨੇ ਆ, ਤੁਹਾਨੂੰ ਪਤਾ ਪਾਰਲੀਮੈਂਟ 'ਚ ਚੱਲ ਰਿਹਾ ਕਿ ਉਹਨਾਂ ਨੇ ਇਹ ਕੱਢਿਆ ਜੀ ਕਿ ਜਿਹੜਾ 2024 ਪਹਿਲੀ ਜੁਲਾਈ ਨੂੰ ਉਸ ਟੈਕਨੀਕਲ ਕਿ ਸਾਡੀ ਪੋਪੂਲੇਸ਼ਨ ਪੰਜਾਬ ਦੀ 3.10 ਕਰੋੜ ਹੋ ਗਈ ਹੈ ਜੀ।
ਜੀ।
ਅੱਛਾ ਜੀ।
ਮਤਲਬ ਅਸੀਂ 33 ਲੱਖ ਦੀ ਇਨਕਰੀਜ਼ ਹੋਈ ਹੈ 2011 ਤੋਂ ਲੈ ਕੇ ਹੁਣ ਤੱਕ।
ਲੈ ਕੇ, ਠੀਕ ਹੈ।
ਠੀਕ ਹੈ ਜੀ। ਔਰ ਉਹਦੇ ਵਿੱਚ ਦੇਖੋ ਕੀ ਹੋਇਆ ਕਿ ਜਿਹੜੀ ਮੇਲ ਪਾਪੂਲੇਸ਼ਨ ਸੀ, ਉਹ ਪਹਿਲਾਂ ਸੀਗੀ 1.46 ਕਰੋੜ 11 ਦੇ ਵਿੱਚ, ਉਹ ਹੁਣ ਵੱਧ ਕੇ 1.63 ਕਰੋੜ ਹੈ, ਮਤਲਬ 17 ਲੱਖ ਦਾ ਇਜ਼ਾਫਾ ਹੋਇਆ।
ਹੂੰ। ਹਾਂਜੀ।
ਫਿਰ ਜਿਹੜੀ ਫੀਮੇਲ ਦੀ ਸੀ, ਉਹ 1.31 ਕਰੋੜ ਹੈ, ਉਹ ਹੁਣ 1.47 ਕਰੋੜ ਤੇ 16 ਲੱਖ ਦਾ ਇਜ਼ਾਫਾ ਹੋਇਆ। ਹੁਣ ਇਹ ਸਾਰੀ ਨੂੰ ਦੇਖਦੇ ਹੋਇਆਂ ਕਿ ਅਸੀਂ ਉਹਨਾਂ ਨੇ ਅਨੁਮਾਨ ਲਾਇਆ ਕਿ 2036 ਚ ਸਾਡੀ ਪਾਪੂਲੇਸ਼ਨ 3.27 ਕਰੋੜ ਹੋ ਜਾਏਗੀ। ਮਤਲਬ 2011 ਦੇ ਸੈਂਸਸ ਦੇ ਉੱਤੇ ਅਸੀਂ 50 ਲੱਖ ਹੋਰ ਐਡ ਹੋ ਜਾਣੇ ਜੀ, 50 ਲੱਖ।
ਹਾਂਜੀ।
ਇਹਨੂੰ ਲਓ।
ਹਾਂਜੀ।
ਔਰ ਤੁਸੀਂ ਇਹ ਚੱਲਦਿਆਂ ਹੋਇਆਂ ਤੇ ਉਹਨਾਂ ਨੇ ਪਿਛਲੇ ਜਿਹੜੀ 10 ਸਾਲ ਗੁਜ਼ਰੇ ਨੇ, ਜਦੋਂ 11 ਦੇ ਸੈਂਸਸ ਕੀਤੇ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 37.5% ਲੋਕ ਪੰਜਾਬ ਦੇ ਜਿਹੜੇ ਆ, ਉਹ ਸ਼ਹਿਰਾਂ 'ਚ ਵੱਸਦੇ ਨੇ, ਅਰਬਨਾਈਜੇਸ਼ਨ।
ਜੀ।
ਠੀਕ ਹੈ ਜੀ।
ਜੀ।
ਔਰ ਇਹ ਨੀਤੀ ਆਯੋਗ ਦਾ ਇਹ ਹੈ ਕਿ 23 ਤੱਕ ਅਸੀਂ 42% ਤੇ ਪਹੁੰਚ ਗਏ ਸ਼ਹਿਰਾਂ ਦੇ ਵਿੱਚ।
ਜੀ।
ਔਰ ਸਭ ਤੋਂ ਜ਼ਿਆਦਾ ਸ਼ਹਿਰ ਜਿਹੜੇ ਅਫੈਕਟਡ ਨੇ, ਉਹ ਕਿਹੜੇ ਨੇ? ਲੁਧਿਆਣਾ ਹੈ ਨੰਬਰ 1, ਅੰਮ੍ਰਿਤਸਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੇ ਜਲੰਧਰ। ਔਰ ਤੁਸੀਂ ਮੰਨੋਗੇ, ਡੈਂਸਿਟੀ ਆਫ ਪਾਪੂਲੇਸ਼ਨ ਵੇਖੋ ਇਹਨਾਂ 'ਚ ਕਿ 978 ਬੰਦਾ ਹੈ 1 ਸਕੁਅਰ ਕਿਲੋਮੀਟਰ 'ਚ ਲੁਧਿਆਣੇ 'ਚ।
ਜੀ। ਹਾਂਜੀ।
ਔਰ ਅੰਮ੍ਰਿਤਸਰ ਦੇ ਵਿੱਚ 928 ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ 909 ਹੈ ਤੇ ਜਲੰਧਰ 'ਚ 836 ਹੈ, ਜਦ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ 400 500 ਤੱਕ। ਇੱਥੋਂ ਲੱਗ ਰਿਹਾ ਕਿ ਕਿੰਨਾ ਅਸੀਂ ਅਰਬਨਾਈਜੇਸ਼ਨ ਔਰ ਸ਼ਹਿਰੀਕਰਨ ਦੇ ਵਿੱਚ ਇਹ ਚੱਲ ਰਿਹਾ।
ਹਾਂਜੀ।
ਹੁਣ ਜਿਹੜੀ ਬੜੀ ਇੰਟਰਸਟਿੰਗ ਜਿਹੜੀ ਤੁਹਾਨੂੰ ਮਤਲਬ ਜਿਹੜੀ ਗੱਲ ਦੱਸਣੀ ਹੈ ਕਿ 2001 ਦਾ ਜਿਹੜਾ ਸੈਂਸਸ ਸੀ, ਸਿੱਖਾਂ ਦੀ ਪਾਪੂਲੇਸ਼ਨ 59.9% ਸੀਗੀ, ਜਿਹੜੀ ਘਟ ਕੇ 11 ਦੇ ਵਿੱਚ 57.69% ਬਣ ਗਈ ਹੈ।
ਜੀ। ਜੀ।
ਜਦ ਕਿ ਹਿੰਦੂ ਪਾਪੂਲੇਸ਼ਨ ਜਿਹੜੀ ਉਹਨਾਂ ਨੇ ਕੱਢੀ ਸੀ, ਉਹ 36.94% ਸੀ ਤੇ 11 ਚ ਹੁਣ 38.49% ਵੱਧ ਗਈ ਹੈ। ਹੁਣ ਇੱਥੇ ਹੀ ਆਹ ਹੀ ਆਂਦਾ ਕਿ ਜਿਹੜੀ ਮਾਈਗ੍ਰੇਸ਼ਨ ਹੋ ਕੇ ਆਏ ਹੈ, ਉਹ ਆਹ ਹੀ ਲੋਕ ਨੇ ਜਿਸ ਤਰ੍ਹਾਂ ਵਧੇ ਨੇ, ਕਿਉਂਕਿ ਜੇ ਮੈਂ ਤੁਹਾਨੂੰ 1947 ਦੀ ਦੱਸਦਾ, ਜੇ ਉਹ ਉਜੜ ਕੇ ਜਿੰਨੇ ਲੋਕ ਇੱਧਰ ਆਏ ਸੀ, ਉਹਦੇ ਮੁਤਾਬਕ ਤੇ ਉਨੀ ਪੋਪੂਲੇਸ਼ਨ ਨਹੀਂ ਸੀ ਇਨਕਰੀਜ਼ ਹੋਣੀ ਚਾਹੀਦੀ।
ਹੂੰ। ਹਾਂਜੀ। ਬਿਲਕੁਲ।
ਇਹਦਾ ਮਤਲਬ ਹੈ ਇਹ ਹਿੰਦੁਸਤਾਨ ਦੇ ਬਾਕੀ ਹਿੱਸਿਆਂ ਤੋਂ ਇਹ ਲੋਕ ਉੱਥੇ ਮੂਵ ਕੀਤੇ ਨੇ।
ਜੀ।
ਤੇ ਹੁਣ ਜੀ 11 ਦੀ ਸੈਂਸਸ ਨੇ ਇੰਨਾ ਮਤਲਬ ਮਿਸਮੈਚ ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸਣ ਲੱਗਾ ਕਿ ਸ਼ਹਿਰੀ ਜਿੱਥੇ ਲੋਕ ਵਸਦੇ ਨੇ, ਉਹ ਹਿੰਦੂ ਨੇ, ਉਹ 60.41% ਨੇ ਸ਼ਹਿਰਾਂ 'ਚ ਸਾਰੇ ਚੋਂ, ਔਰ ਇੱਧਰ ਰੂਰਲ ਏਰੀਆ ਦੇ ਵਿੱਚ ਉਹ ਹੈਗੇ ਨੇ 25.35%, ਜਦ ਕਿ ਸਿੱਖ ਜਿਹੜੇ ਨੇ ਉਹ ਅਰਬਨ ਏਰੀਆ 'ਚ 35.16% ਨੇ ਤੇ ਦਿਹਾਤ ਦੇ ਵਿੱਚ ਉਹ 71.20%।
ਜੀ। ਤੇ ਇਹ ਜਿਹੜੇ ਆਪਾਂ ਗੱਲਾਂ ਕਰ ਰਹੇ ਆ, ਜਦ ਕਿ ਪ੍ਰਭਾਵ ਤਾਂ ਇਹ ਪਿਆ ਜਾਂਦਾ ਵੀ ਪੰਜਾਬ ਜਿਹੜਾ ਆ ਉਹ ਸਿੱਖ ਬਹੁਲ ਜਿਹੜਾ ਪ੍ਰਾਂਤ ਆ, ਪਰ ਜਿਹੜੀਆਂ ਫਿਗਰਸ ਆ, ਜੇ ਇਹ ਸੈਂਸਸ ਆ ਜਾਂਦੇ ਆ, ਸੈਂਸਸ ਦੇ ਵਿੱਚ ਤਾਂ ਮੈਨੂੰ ਲੱਗਦਾ ਬਈ ਸਾਰੀਆਂ ਗਿਣਤੀਆਂ ਮਿਣਤੀਆਂ ਜਿਹੜੀਆਂ ਜੋ ਲੋਕ ਸੋਚਦੇ ਆ ਉਹਨਾਂ ਤੋਂ ਬਿਲਕੁਲ ਡਿਫਰੈਂਟ ਜੋ ਤੁਸੀਂ ਗੱਲਾਂ ਕਰ ਰਹੇ ਹੋ।
ਹਾਂਜੀ, ਨਾ ਨਾ, ਮੈਂ ਤੁਹਾਨੂੰ ਦੱਸ ਰਿਹਾ, 1951 ਦੇ ਵਿੱਚ ਇਹਨਾਂ ਨੇ ਖੁਦ ਇਹਨਾਂ ਦੀ ਸਟੈਟਿਸਟਿਕਸ ਦੇ ਦੱਸਦੇ ਕਿ ਹਿੰਦੂ ਪਾਪੂਲੇਸ਼ਨ ਸੀ 34.4 ਲੱਖ, ਉਹ ਹੁਣ ਬਣ 2011 ਚ ਬਣ ਗਈ 1.67 ਕਰੋੜ।
ਹਾਂਜੀ। ਜੀ। ਹੂੰ।
ਔਰ ਉਹਦੇ ਚ ਇਜ਼ਾਫਾ ਹੁਣ 10 ਸਾਲਾਂ ਦੇ ਵਿੱਚ 72 ਲੱਖ ਦਾ ਇਜ਼ਾਫਾ ਹੋਇਆ।
ਜੀ।
ਔਰ ਤੁਸੀਂ ਉਹਦੇ ਵਿੱਚ ਹੀ ਮੈਂ ਕਹਿੰਦਾ ਨਾ, ਜਿਸ ਵੇਲੇ ਆਪਾਂ ਕਹਿ ਦਿੰਦੇ ਚਲੋ ਆਹ ਸ਼ਬਦ ਇਹ ਕਹਿੰਦੇ ਨਾ ਵਦਰੋ ਭਈਆ ਭਈਏ ਆ ਗਏ, ਚਲੋ ਆਪਾਂ ਮੇਰੇ ਕਹਿਣ ਦਾ ਮੁਤਾਬਕ ਇਹ ਸਾਰੀ ਮਾਈਗ੍ਰੇਸ਼ਨ ਜਿਹੜੀ ਹੈ ਇੱਥੇ ਆਈ ਹੈ।
ਹੂੰ। ਹੂੰ ਹੂੰ ਹੂੰ।
ਉਹਨਾਂ ਨੇ ਆਪਣੇ ਆਪ ਨੂੰ ਸੈਂਸਸ 'ਚ ਦੇਖੋ, ਜਿੰਨੀ ਮਾਈਗ੍ਰੇਸ਼ਨ ਆਈ ਹੈ ਉਹਨਾਂ ਨੇ ਤੇ ਉਸੇ ਖੇਮੇ 'ਚ ਆਪਣੇ ਆਪ ਨੂੰ ਖੜਾ ਕਰਨਾ ਨਾ, ਉਹ ਤੇ ਹਿੰਦੂ ਪਾਪੂਲੇਸ਼ਨ 'ਚ ਹੀ ਖੜੇ ਹੋਣਗੇ।
ਜੀ। ਜੀ।
ਜਦ ਕਿ ਅਸੀਂ ਜਿਹੜੀ ਉੱਥੇ ਇਹ ਇੰਨਾ ਜਿਹੜਾ ਜੰਪ ਜਿਹੜਾ ਵੱਜਿਆ ਉਹ ਇੱਥੇ ਹੀ ਵੱਜਿਆ ਨਾ ਜੀ, ਮੈਂ ਤੁਹਾਨੂੰ ਸਟੈਟਿਸਟਿਕਲੀ ਦੱਸ ਰਿਹਾ, ਇਹ ਇੱਥੇ ਜੰਪ ਵੱਜਿਆ।
ਹੂੰ।
ਔਰ ਇਹਦੇ 'ਚ ਜੇ ਚੱਲਦਾ ਰਹੇ, ਔਰ ਉਹਦੇ 'ਚ ਤੁਸੀਂ ਹੋਰ ਵੀ ਦੇਖੋ ਕਿ ਵਿਮਨ ਜ਼ਿਆਦਾ, ਉਹਦੇ 'ਚ 55% ਵਿਮਨ ਨੇ ਜਿਹੜੇ ਮਾਈਗ੍ਰੇਸ਼ਨ 'ਚ ਆਏ ਨੇ।
ਜੀ।
ਉਹਨਾਂ ਨੇ ਜਿਹੜਾ ਸਟੈਟਿਸਟਿਕਸ ਕੱਢੇ ਨੇ, ਔਰ ਜ਼ਿਆਦਾ ਏਰੀਆ 'ਚ ਕਿੱਥੇ ਹੋਇਆ, ਉਹ ਲੁਧਿਆਣਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ।
ਜੀ। ਹੂੰ।
ਇੱਥੇ ਪ੍ਰਾਇਮਰੀ ਡੈਸਟੀਨੇਸ਼ਨ ਉਹਨਾਂ ਨੇ ਕੱਢਿਆ, ਸਾਰਿਆਂ ਨੇ ਜਿਹੜੇ ਸਟੈਟਿਸਟਿਕ ਕੱਢੇ ਨੇ ਕਿ ਪ੍ਰਾਇਮਰੀ ਡੈਸਟੀਨੇਸ਼ਨ ਇਹੀ ਹੋਈ ਹੈ।
ਜੀ।
ਔਰ ਇਹਦੇ ਵਿੱਚ ਹੁਣ ਇਸ ਵੇਲੇ ਜਿਹੜਾ ਨਾ ਪੰਜਾਬ ਦੀ 42% 2023 ਦੇ ਵਿੱਚ ਉਹ ਸ਼ਹਿਰਾਂ 'ਚ ਹੀ ਵਸ ਰਹੀ ਹੈ ਪਾਪੂਲੇਸ਼ਨ।
ਤੇ ਇਹਦਾ ਮਤਲਬ ਇਹ ਆ ਵੀ ਜੋ ਚਿੰਦਾਬਰਮ ਸਾਹਿਬ ਆ, ਉਹ ਜੋ ਚਿੰਤਾ ਵਿਅਕਤ ਕਰਦੇ ਆ, ਪੰਜਾਬ ਦੇ ਜਿਹੜੇ ਆਗੂ ਆ ਇਹਨਾਂ ਨੂੰ ਵੀ ਇਹਦੇ ਉੱਤੇ ਚਿੰਤਾ ਵਿਅਕਤ ਕਰਨੀ ਚਾਹੀਦੀ ਹੈ, ਜਾਂ ਇਹ ਵੀ ਇੱਕ ਸਿਰਫ ਦੇਖ ਰਹੇ ਆ, ਸਿਰਾਂ ਨੂੰ ਗਿਣ ਰਹੇ ਆ ਵੀ ਜਿਹੜੀ ਵੋਟ।
ਇਹ ਤਾਂ ਬਿਲਕੁਲ ਜੀ ਇਹਨਾਂ ਨੇ ਧਿਆਨ ਦੇ ਹੀ ਨਹੀਂ ਰਹੇ।
ਹੂੰ।
ਇਹ ਇਹਨਾਂ ਨੇ ਇਸ ਧਿਆਨ, ਮੈਂ ਹੁਣ ਤੁਹਾਨੂੰ ਨਾ ਬੜੀ ਵਧੀਆ ਗੱਲ ਦੱਸਣ ਲੱਗਾ। ਇਹ ਮਿਸਟਰ ਪੀ ਚਿਦੰਬਰਮ ਫਾਈਨੈਂਸ ਮਿਨਿਸਟਰ ਰਹੇ ਨੇ ਇੰਡੀਆ ਦੇ, ਉਹ ਪਹਿਲਾਂ, ਔਰ ਕਾਂਗਰਸ ਪਾਰਟੀ ਦਾ, ਉਹਨਾਂ ਨੇ ਹੁਣ ਪਿੱਛੇ ਪਰਸੋਂ ਉਹਨਾਂ ਨੇ ਆਪਣੀ ਕਾਨਫਰੰਸ 'ਚ ਕਿਹਾ ਔਰ ਇਸੇ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦੇ ਉੱਤੇ ਉਹ ਗੱਲ ਕੀਤੀ ਹੈ ਔਰ ਉਹਨੂੰ ਤਾਮਿਲਨਾਡੂ ਨਾਲ ਮਿਲਾਇਆ।
ਹਾਂਜੀ।
ਹੁਣ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਜੀ 65 ਲੱਖ ਵੋਟਰ ਜਿਹੜਾ ਹੈ ਉਹ ਤੁਸੀਂ ਉੱਥੇ ਬਿਹਾਰ ਦੇ ਵਿੱਚੋਂ ਉਹਨੂੰ ਉਡਾ ਦੇਣਾ ਲਿਸਟ ਚੋਂ।
ਹੂੰ। ਜੀ। ਜੀ।
ਉਹਦੇ ਚੋਂ ਕਹਿੰਦਾ 6.5 ਲੱਖ ਬੰਦਾ ਹੈ ਜਿਹੜਾ ਤੁਸੀਂ ਤਾਮਿਲਨਾਡੂ 'ਚ ਐਡ ਕਰ ਦੇਣਾ।
ਉਹ ਕਹਿੰਦੇ ਕਿਵੇਂ? ਉਹ ਹੁਣ ਅੰਗਰੇਜ਼ੀ ਚੋਂ ਕਹਿੰਦੇ, "Why should the migrant worker not return to Bihar for his her home state to vote in the assembly elections as they usually do?" ਹਰ ਵਾਰੀ ਉਹ ਜਾਂਦੇ ਨੇ, ਉੱਥੇ ਕਰਦੇ ਨੇ ਵੋਟ। ਉਹ ਕਹਿੰਦੇ, ਫੇਰ ਕਹਿੰਦਾ ਇਹ ਮਾਈਗ੍ਰੈਂਟ ਲੇਬਰ ਬਹੁਤ ਵਾਰੀ ਛਠ ਪੂਜਾ, ਦੂਸਰੇ ਫੈਸਟੀਵਲਾਂ, ਦੀਵਾਲੀ ਦੂਲੀ ਸਾਰੀ ਜਾਂਦੀ ਹੈ। A person to be enrolled as a voter must have a fixed and permanent legal home. ਉਹ ਕਹਿੰਦਾ ਜੀ ਉਹਦਾ ਪਰਮਨੈਂਟ ਮਾਈਗ੍ਰੈਂਟ ਦਾ ਉਹ ਹੋਮ ਬਿਹਾਰ ਹੈ, ਉਹ ਬਿਹਾਰ ਦੇ ਵਿੱਚ ਐਨਰੋਲ, ਉਹ ਕਿਉਂ ਤਾਮਿਲਨਾਡੂ ਦੇ ਵਿੱਚ ਵੋਟਰ ਬਣਾਇਆ ਜਾ ਰਿਹਾ ਹੈ?
ਜੀ।
ਇਹ ਪੀ ਚਿਦੰਬਰਮ ਕਹਿ ਰਿਹਾ ਜੀ। ਫਿਰ ਅੱਗੇ ਉਹ ਕਹਿੰਦਾ, "If the migrant worker's family has a permanent home in Bihar and lives in Bihar, how can the migrant worker be considered permanently migrated to Tamil Nadu?"
ਹੂੰ ਹੂੰ ਹਾਂ, ਨਹੀਂ, ਲੌਜਿਕ ਤਾਂ ਹੈ ਇਹਨਾਂ ਗੱਲਾਂ ਵਿੱਚ।
ਹਾਂਜੀ, ਉਹ ਕਹਿੰਦਾ Election Commission is abusing its power and trying to change the electoral character and pattern of the states. ਸਾਰੇ ਸਟੇਟਾਂ ਦਾ ਇਲੈਕਟੋਰਲ ਪੈਟਰਨ ਬਦਲ ਰਿਹਾ। ਹੁਣ ਇਹ ਬੜਾ ਇੰਪੋਰਟੈਂਟ ਹੈ।
ਜੀ।
ਉਹਨਾਂ ਨੇ ਕਿਹਾ ਕਿ ਬਈ ਜਿਹੜੇ ਇਲੈਕਟੋਰਲ ਰੋਲ ਬਿਹਾਰ ਦੇ ਵਿੱਚ ਹੈ, ਉਹਦੇ ਚ permanently migrated out of the state ਉਹ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਉੱਥੇ ਹੀ ਆਪਣੇ ਸਟੇਟ ਦੇ ਵਿੱਚ ਸਮਝਣਾ ਚਾਹੀਦਾ ਔਰ ਇਹਦੀ ਇੱਕ ਇਨਕੁਆਇਰੀ ਕਰਾਣੀ ਚਾਹੀਦੀ ਹੈ ਕਿ ਬਈ ਉਹ ਪਰਮਨੈਂਟਲੀ ਉੱਥੇ, ਦੇਖੋ, ਹਰ ਇੱਕ ਨੇ ਉੱਥੇ ਥੋੜ੍ਹਾ ਜ਼ਮੀਨ ਦਾ ਟੁਕੜਾ ਵੀ ਰੱਖਿਆ, ਆਪਣਾ ਘਰ-ਬਾਰ ਵੀ ਰੱਖਿਆ ਬਿਹਾਰ ਦੇ ਵਿੱਚ, ਉਹ ਕਿਸ ਤਰ੍ਹਾਂ ਤਾਮਿਲਨਾਡੂ ਦਾ ਵੋਟਰ ਬਣ ਸਕਦਾ ਹੈ? ਇਹ ਪੀ ਚਿਦੰਬਰਮ ਦਾ ਕਹਿਣਾ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਇਹ ਇਸ ਚੀਜ਼ ਦਾ ਲਿਆਇਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਪਰਸੈਂਟੇਜ ਜਿਹੜੀ ਹੈ ਇਸ ਕਿਸਮ ਦੀ ਹੋਏਗੀ। ਇਹਦੀ ਵੀ ਇੱਕ ਥਰੋ ਇਨਕੁਆਇਰੀ ਹੋਣੀ ਚਾਹੀਦੀ ਹੈ। 2027 ਦੀ ਜਿਹੜੀ ਇਲੈਕਸ਼ਨ ਆ ਰਹੀ ਹੈ, ਇਹ ਪੰਜਾਬ ਦੇ ਵਾਸਤੇ ਇੱਕ ਬੜਾ ਵਾਟਰਸ਼ੈਡ ਹੈ, ਇਹ ਬੜੀ ਇੰਪੋਰਟੈਂਟ ਹੈ। ਜੇ ਲੋਕ ਨਹੀਂ ਸੋਚਣਗੇ, ਦੇਖੋ ਇੱਥੋਂ ਅੱਗੇ ਕੀ ਹੋ ਰਿਹਾ ਕਿ ਬਹੁਤ ਸਾਰੇ ਤੁਸੀਂ ਦੇਖਿਆ ਬਹਿਸ ਜਿਹੜੀ ਚੱਲ ਰਹੀ ਇੱਥੇ ਕਿ ਜੀ ਇਹਨਾਂ ਨੂੰ ਜ਼ਮੀਨਾਂ ਨਹੀਂ ਮਿਲਣੀਆਂ ਚਾਹੀਦੀਆਂ, ਪੰਜਾਬ ਦੇ ਵਿੱਚ ਜ਼ਮੀਨ ਜਿਹੜੀ ਹੈ ਪੰਜਾਬੀਆਂ ਕੋਲ ਹੋਣੀ ਚਾਹੀਦੀ ਹੈ। ਤੇ ਇਹ ਸਾਰੀਆਂ ਗੱਲਾਂ ਉੱਥੋਂ ਹੀ ਉੱਠਦੀਆਂ। ਜੇ ਤੁਸੀਂ ਇਹਨਾਂ ਦੇ ਵੋਟਰ ਕਾਰਡ ਬਣਾ ਦੇਣੇ, ਇਹਨਾਂ ਨੂੰ ਵੋਟਾਂ ਦਾ ਦੇਣਾ, ਤੇ ਫਿਰ ਤੁਹਾਡੇ ਅਧਿਕਾਰ ਜਿਹੜੇ ਨੇ ਉਹ ਕਿੱਧਰ ਜਾਣਗੇ?
ਜੀ।
ਇਹ ਗੱਲ ਇੱਥੇ ਆ ਕੇ ਖੜ ਗਈ ਹੈ।
ਜੀ, ਤੇ ਸਰਦਾਰ ਬਲਦੀਪ ਸਿੰਘ ਮਾਨ ਜੀ, ਤੁਹਾਡਾ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਜਿਹੜੇ ਆਹ ਮੁੱਦੇ ਰੱਖੇ ਆ। ਮੈਂ ਤਾਂ ਸਟਿਲ ਜਾਣੀ ਮੈਨੂੰ ਲੱਗਦਾ ਕਿ ਫਿਗਰਸ ਜਿਹੜੀਆਂ ਤੁਸੀਂ ਦੱਸ ਰਹੇ ਹੋ ਕਿ ਕਾਫੀ ਇਹ ਅਹਿਮ ਆ ਵਿਚਾਰਨ ਦੇ ਵਾਸਤੇ। ਪਰ ਜਿਹਦਾ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਸੰਵਿਧਾਨ ਨਿਰਮਾਤਾਵਾਂ ਨੇ ਇਹ ਕਿਹਾ ਸੀ ਕਿ ਜੇ ਸਟੇਟ ਨੂੰ ਇੱਕ ਫੇਅਰ ਇਲੈਕਸ਼ਨ ਦੇਣੀ ਆ ਤਾਂ ਸਰਕਾਰਾਂ ਦੀ ਨੀਤ ਜਿਹੜੀ ਆ ਉਹ ਬੜੀ ਸੁਚੱਜੀ ਹੋਣੀ ਚਾਹੀਦੀ ਆ, ਸਾਫ਼ ਹੋਣੀ ਚਾਹੀਦੀ ਆ। ਤੇ ਜਿਹੜੇ ਪੰਜਾਬ ਦੀ ਸਰਕਾਰ ਆ ਤੇ ਚਾਹੇ ਵਿਰੋਧੀ ਪਾਰਟੀਆਂ ਆ, ਕੋਈ ਵੀ ਪੋਲੀਟੀਕਲ ਪਾਰਟੀ ਆ, ਉਹਨਾਂ ਨੂੰ ਇੱਕ ਖਿੱਤੇ ਨੂੰ ਧਿਆਨ ਰੱਖਦੇ ਹੋਏ, ਕਿਉਂਕਿ ਪੰਜਾਬ ਜਿਹੜਾ ਹਮੇਸ਼ਾ ਕਹਿ ਲਓ ਕਿ ਆਪਣੇ ਸੱਭਿਆਚਾਰ ਦੇ ਕਰਕੇ, ਵਿਰਾਸਤ ਦੇ ਕਰਕੇ ਜਾਣਿਆ ਜਾਂਦਾ। ਉਸ ਵਿਰਾਸਤ ਨੂੰ ਬਚਾਉਣ ਦੇ ਵਾਸਤੇ ਕੁਛ ਇਹੋ ਜਿਹੇ ਜਿਹੜੇ ਪੋਲੀਟੀਕਲ ਜਿਹੜੀ ਰੂਲਿੰਗ ਆ, ਉਹਨਾਂ ਉੱਤੇ ਵਿਚਾਰ ਕਰਨੀ ਬਹੁਤ ਲਾਹੇਵੰਦ ਆ। ਤੇ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਵਧੀਆ ਜਾਣਕਾਰੀ ਦੇਣ ਦੇ ਲਈ। ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਮੈਸੇਜ ਆ ਉਹ ਸਰਕਾਰਾਂ ਤੱਕ ਵੀ ਪਹੁੰਚੇ, ਵਿਰੋਧੀ ਧਿਰਾਂ ਤੱਕ ਵੀ ਪਹੁੰਚੇ, ਤਾਂ ਕਿ ਇਹਦੇ ਮਸਲੇ ਦੇ ਉੱਤੇ ਵੀ ਗੱਲਬਾਤ ਹੋਵੇ।
ਬਹੁਤ ਮਿਹਰਬਾਨੀ, thank you.
ਤੇ ਮਿਲਾਂਗੇ ਅਗਲੇ ਹਫ਼ਤੇ ਸੰਧੂ ਸਾਹਿਬ, ਆਪਣਾ ਖਿਆਲ ਰੱਖਿਓ। ਤੇ ਹਾਂਜੀ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਜ਼ਰੂਰ ਜੀ, ਜ਼ਰੂਰ ਜੀ, ਅਸੀਂ ਆਉਂਦੇ ਰਵਾਂਗੇ। Thank you.
ਤੇ ਦਰਸ਼ਕੋ, ਇਹ ਸਨ ਬਲਦੀਪ ਸਿੰਘ ਸੰਧੂ ਸਾਹਿਬ, ਆਪਣੇ ਪ੍ਰਸ਼ਾਸਨਿਕ ਸੇਵਾ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਆ। ਬਹੁਤ ਵੱਡਾ ਕੈਰੀਅਰ ਲੰਮਾ ਚੌੜਾ ਰਿਹਾ, ਪਿਛਲੇ ਆਪਾਂ ਪ੍ਰੋਗਰਾਮ ਦੇ ਵਿੱਚ ਦੱਸਿਆ ਵੀ ਆ। ਤੇ ਤੁਹਾਡੇ ਲਈ ਹੁਣ ਇਹ ਕੰਮ ਕਰ ਰਹੇ ਆ, ਤੁਹਾਨੂੰ ਜਿਹੜੀ ਉਹ ਜਾਣਕਾਰੀ ਦੇ ਰਹੀ ਆ ਜਿਨ੍ਹਾਂ ਦੇ ਉੱਤੇ ਅੱਜ ਕੱਲ੍ਹ ਵਿਚਾਰਾਂ ਨਹੀਂ ਕੀਤੀਆਂ ਜਾਂਦੀਆਂ। ਇੱਧਰ ਉੱਧਰਲੀਆਂ ਤਾਂ ਗੱਲਾਂ ਅਸੀਂ ਕਰਦੇ ਹਾਂ, ਪਰ ਜਿਹੜੀਆਂ ਸਰਕਾਰਾਂ ਜਿਹੜੀਆਂ ਜਿੱਦਾਂ ਸਟੇਟਾਂ ਚਲਾਉਣ ਦੇ ਲਈ ਜੋ ਚੀਜ਼ਾਂ ਆ, ਉਹਨਾਂ ਉੱਤੇ ਵੀ ਡਿਸਕਸ਼ਨ ਕਰਨੀ ਸਾਡੀ ਬਣਦੀ ਆ। ਤੇ ਟਾਈਮ ਵੀ ਹੁਣ ਲਗਭਗ ਹੋ ਗਿਆ, ਤੇ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਤੁਸੀਂ ਦਰਸ਼ਕੋ ਰੱਖਿਓ ਖਿਆਲ। ਸਤਿ ਸ੍ਰੀ ਅਕਾਲ, ਰੱਬ ਰਾਖਾ।